ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਤੁਸੀਂ ਮੇਰੇ ਨਾਲ ਦਿਲ ਤੋਂ ਜੁੜੇ ਹੋਏ ਹੋ ਤੇ ਹਮੇਸ਼ਾ ਇਸੇ ਤਰ੍ਹਾਂ ਦਿਲ ਤੋਂ ਹੀ ਜੁੜੇ ਰਹਿਣਾ। ਅੱਜ ਦੀ ਜੋ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਹ ਕਹਾਣੀ ਸੁਣ ਕੇ ਤੁਸੀਂ ਭਾਵੁਕ ਵੀ ਹੋਵੋਗੇ ਤੇ ਸੋਚੋਗੇ ਵੀ ਬੜਾ। ਸਾਡੇ ਸਮਾਜ ਦੇ ਵਿੱਚ ਬੜੇ ਤਰ੍ਹਾਂ ਦੀਆਂ ਕੁਰੀਤੀਆਂ ਨੇ, ਬਹੁਤ ਗਲਤ ਕੰਮ ਵੀ ਹੁੰਦੇ ਨੇ, ਚੰਗੇ ਕੰਮ ਵੀ ਹੁੰਦੇ ਨੇ। ਕਈ ਵਾਰ ਇੱਕ ਇਨਸਾਨ ਮਜਬੂਰੀ ਦੇ ਵੱਸ ਕਿਵੇਂ ਕਿਸੇ ਗਲਤ ਕੰਮ ਦੇ ਵਿੱਚ ਪੈਂਦਾ। ਇਹ ਕਹਾਣੀ ਗੁਰਜੀਤ ਨਾਮ ਦੀ ਕੁੜੀ ਦੀ ਆ। ਗੁਰਜੀਤ ਆਪਣੇ ਮਾਪਿਆਂ ਦੀ ਲਾਡਲੀ ਤੇ ਇਕਲੌਤੀ ਧੀ ਸੀ। ਉਹਨਾਂ ਦੇ ਘਰ ਦੇ ਵਿੱਚ ਬਹੁਤ ਗਰੀਬੀ ਸੀ, ਪਰ ਔਲਾਦ ਹਨਾ ਸਾਰਿਆਂ ਨੂੰ ਹੀ ਲਾਡਲੀ ਹੁੰਦੀ ਆ। ਗੁਰਜੀਤ ਇੰਨੀ ਪਿਆਰੀ ਸੀ ਕਿ ਉਹਦੇ ਮੰਮੀ ਪਾਪਾ ਉਹਨੂੰ ਬੜਾ ਪਿਆਰ ਕਰਦੇ ਸੀ। ਉਹ ਦੋ ਭੈਣ ਭਰਾ ਸੀ, ਇੱਕ ਉਹਦਾ ਭਰਾ ਤੇ ਇੱਕ ਉਹ ਆਪ ਸੀ। ਚਲੋ ਗੁਰਜੀਤ ਜਦੋਂ 10ਵੀਂ ਕਲਾਸ ਪਾਸ ਕਰ ਗਈ ਤਾਂ ਉਸ ਤੋਂ ਬਾਅਦ ਉਹ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਪੈ ਗਈ ਤੇ ਹੁਣ ਉਹਦੇ ਵਾਸਤੇ ਰਿਸ਼ਤੇ ਆਉਣ ਲੱਗੇ। ਗੁਰਜੀਤ ਦਾ ਪਿਓ ਆਪਣੇ ਘਰ ਵਾਲੀ ਨਾਲ ਗੱਲਾਂ ਕਰਦਾ ਕਹਿ ਦਿੰਦਾ ਵੀ ਮੇਰਾ ਜੀ ਕਰਦਾ ਵੀ ਮੈਂ ਗੁਰਜੀਤ ਦਾ ਕਿਸੇ ਤਕੜੇ ਘਰੇ ਵਿਆਹ ਕਰਾਂ। ਤਾਂ ਉਹਦੀ ਮਾਂ ਕਹਿ ਦਿੰਦੀ ਵੀ ਜੇ ਆਪਾਂ ਗੁਰਜੀਤ ਦਾ ਤਕੜੇ ਘਰੇ ਵਿਆਹ ਕਰਾਂਗੇ ਤਾਂ ਜਿਹੜੀ ਆਪਣੇ ਕੋਲੇ ਅੱਧਾ ਕਿੱਲਾ ਜ਼ਮੀਨ ਆ ਉਹ ਵੀ ਵਿਕ ਜੂ, ਵੀ ਆਪਣਾ ਮੁੰਡਾ ਕੀ ਕਰੂ। ਤੇ ਗੁਰਜੀਤ ਜਦੋਂ ਆਪਦੇ ਪਿਓ ਦੀ ਗੱਲ ਸੁਣਦੀ, ਉਹ ਕਹਿ ਦਿੰਦੀ ਕਿ ਡੈਡੀ ਤੁਸੀਂ ਇੱਦਾਂ ਨਾ ਸੋਚਿਆ ਕਰੋ, ਮੈਂ ਜਿੱਥੇ ਵੀ ਜਾਊਂਗੀ ਉੱਥੇ ਹੀ ਮੈਂ ਖੁਸ਼ ਰਹੂੰਗੀ। ਕੋਈ ਜ਼ਰੂਰੀ ਨਹੀਂ ਵੀ ਤੁਸੀਂ ਬਾਹਲੀ ਜ਼ਮੀਨ ਵਾਲਾ ਤੇ ਪੈਸੇ ਵਾਲਾ ਮੁੰਡਾ ਹੀ ਦੇਖਣਾ, ਬਸ ਮੁੰਡਾ ਚੰਗਾ ਹੋਵੇ। ਕਹਿੰਦੀ ਮੇਰੀ ਗੱਲ ਸੁਣ ਕੇ ਮੇਰਾ ਪਿਓ ਰੋਣ ਲੱਗ ਜਾਂਦਾ ਤੇ ਮੈਨੂੰ ਗਲ ਨਾਲ ਲਾਉਂਦਾ। ਚਲੋ ਸਮਾਂ ਗੁਜ਼ਰਿਆ, ਰਿਸ਼ਤਾ ਆਇਆ। ਗੁਰਜੀਤ ਦੇ ਪਿਓ ਨੂੰ ਰਿਸ਼ਤਾ ਵਧੀਆ ਲੱਗਿਆ। ਮੁੰਡੇ ਨੂੰ 1.5 ਕਿੱਲਾ ਜ਼ਮੀਨ ਦਾ ਆਉਂਦਾ ਸੀ ਤੇ ਮੁੰਡਾ ਖੇਤੀ ਕਰਦਾ ਸੀ। ਚਲੋ ਗੁਰਜੀਤ ਦੀ ਦੇਖ ਦਿਖਾਈ ਹੁੰਦੀ ਆ ਤੇ ਗੁਰਜੀਤ ਆ ਜਿਹੜੀ ਪਸੰਦ ਆ ਜਾਂਦੀ ਆ ਮੁੰਡੇ ਵਾਲਿਆਂ ਨੂੰ। ਦੋਨਾਂ ਧਿਰਾਂ ਦੀ ਸਹਿਮਤੀ ਦੇ ਨਾਲ ਰਿਸ਼ਤਾ ਹੁੰਦਾ ਤੇ ਗੁਰਜੀਤ ਦਾ ਵਿਆਹ ਜਿਹੜਾ 6 ਮਹੀਨਿਆਂ ਬਾਅਦ ਹੋ ਜਾਂਦਾ। 6 ਮਹੀਨਿਆਂ ਬਾਅਦ ਗੁਰਜੀਤ ਆਪਣੇ ਸਹੁਰੇ ਘਰ ਆ ਜਾਂਦੀ ਆ। ਸਹੁਰੇ ਘਰ ਜਦੋਂ ਉਹ ਪੈਰ ਪਾਉਂਦੀ ਆ ਤਾਂ ਉਹ ਵੇਖਦੀ ਆ ਵੀ ਉਹਦੇ ਸਹੁਰਿਆਂ ਦਾ ਜੋ ਘਰ ਆ ਉਹਨਾਂ ਦੇ ਘਰ ਨਾਲੋਂ ਵਧੀਆ ਗਾ। ਤੇ ਚਲੋ ਉਹ ਆਉਣ ਸਾਰ ਕੋਸ਼ਿਸ਼ ਹੁੰਦੀ ਆ ਉਹਦੀ ਕਿ ਮੈਂ ਆਪਣੇ ਸਹੁਰੇ ਪਰਿਵਾਰ ਨਾਲ ਹਨਾ ਵਧੀਆ ਰਹਾਂ, ਸਾਰਿਆਂ ਦਾ ਦਿਲ ਜਿੱਤਾਂ। ਘਰ ਦੇ ਵਿੱਚ ਉਹਦੇ ਸੱਸ ਸਹੁਰਾ ਤੇ ਉਹਦੀ ਨਣਦ ਤੇ ਉਹਦੇ ਦਿਓਰ ਦਰਾਣੀ ਹੁੰਦੇ ਆ। ਚਲੋ ਹੌਲੀ ਹੌਲੀ ਸਮਾਂ ਗੁਜ਼ਰਦਾ ਤੇ ਗੁਰਜੀਤ ਇਹ ਗੱਲ ਨੋਟ ਕਰਦੀ ਆ ਕਿ ਉਹਦੇ ਘਰ ਵਾਲਾ ਨਿੱਤ ਦੀ ਸ਼ਰਾਬ ਪੀਂਦਾ ਸੀ। ਸ਼ੁਰੂ ਸ਼ੁਰੂ 'ਚ ਜਦੋਂ ਉਹ ਟੋਕਦੀ ਤਾਂ ਉਹ ਕਹਿ ਦਿੰਦਾ ਵੀ ਨਹੀਂ ਗੁਰਜੀਤ, ਮੈਂ ਰੋਜ਼ ਸ਼ਰਾਬ ਨਹੀਂ ਪੀਂਦਾ, ਇਹਦਾ ਨਵਾਂ ਵਿਆਹ ਹੋਇਆ ਕਰਕੇ ਕਦੇ ਕੋਈ ਦੋਸਤ ਸੱਦ ਲੈਂਦਾ ਪਾਰਟੀ ਵਾਸਤੇ, ਕਦੇ ਕੋਈ, ਕਦੇ ਕੋਈ ਦੋਸਤ ਆਪਦੀ ਕੋਈ ਖੁਸ਼ੀ ਦੀ ਪਾਰਟੀ ਕਰਨ ਲੱਗ ਜਾਂਦਾ, ਵੀ ਉਂਝ ਮੈਂ ਪੀਂਦਾ ਨਹੀਂ ਹੈਗਾ। ਚਲੋ ਗੁਰਜੀਤ ਨੂੰ ਇਹ ਲੱਗਿਆ ਵੀ ਠੀਕ ਆ ਹਨਾ, ਗੱਲ ਸਹੀ ਆ ਵੀ ਕਿਤੇ ਮੁੰਡੇ ਖੁੰਡੇ ਪੀ ਲੈਂਦੇ ਆ। ਪਰ ਜਦੋਂ ਉਹਦੇ ਵਿਆਹ ਨੂੰ 9-10 ਮਹੀਨੇ ਹੋ ਜਾਂਦੇ ਆ ਤਾਂ ਉਹ ਸਮਝ ਜਾਂਦੀ ਆ ਵੀ ਇੰਨਾ ਚਿਰ ਤਾਂ ਨਹੀਂ ਪਾਰਟੀਆਂ ਚੱਲਦੀਆਂ, ਵੀ ਇਹਦਾ ਮਤਲਬ ਇਹ ਤਾਂ ਨਿੱਤ ਦਾ ਸ਼ਰਾਬੀ ਆ।
ਉਹ ਕਦੇ-ਕਦੇ ਉਹਨੂੰ ਟੋਕਦੀ ਆ, ਪਰ ਹੁਣ ਰਿਸ਼ਤੇ ਦੇ ਵਿੱਚ ਥੋੜ੍ਹੀ ਜਿਹੀ ਕੜਵਾਹਟ ਪੈਦਾ ਹੁੰਦੀ ਆ। ਜਦੋਂ ਉਹ ਟੋਕਦੀ ਆ ਤਾਂ ਉਹਦੇ ਘਰ ਵਾਲਾ ਤਾਰੀ ਉਹਨੂੰ ਝਿੜਕਦਾ, ਕਈ ਵਾਰੀ ਉਹਦੇ ਚਪੇੜ ਵੀ ਲਾ ਦਿੰਦਾ। ਦੋਨਾਂ ਜੀਆਂ 'ਚ ਲੜਾਈ ਰਹਿੰਦੀ ਆ। ਇਸ ਗੱਲ ਨੂੰ ਲੈ ਕੇ ਗੁਰਜੀਤ ਟੈਨਸ਼ਨ 'ਚ ਰਹਿੰਦੀ ਸੀ, ਪਰ ਉਹ ਆਪਣੇ ਮਾਪਿਆਂ ਨਾਲ ਗੱਲ ਕਦੇ ਇਸ ਤਰ੍ਹਾਂ ਦੀ ਕਰਦੀ ਨਹੀਂ ਸੀ ਸਾਂਝੀ। ਜਦੋਂ ਵੀ ਗੁਰਜੀਤ ਦੇ ਮਾਪੇ ਮਿਲਣ ਆਉਂਦੇ ਤੇ ਉਹ ਦਿਨੇ ਦਿਨੇ ਮਿਲਣ ਆਉਂਦੇ ਤੇ ਸ਼ਾਮ ਨੂੰ ਮੁੜ ਜਾਂਦੇ ਸੀ। ਇਸ ਲਈ ਉਹਨਾਂ ਨੂੰ ਵੀ ਪਤਾ ਨਹੀਂ ਸੀ ਵੀ ਸਾਡਾ ਜਵਾਈ ਸ਼ਰਾਬ ਪੀਂਦਾ। ਚਲੋ ਇਸੇ ਤਰ੍ਹਾਂ ਅੱਜ ਹੋਰ ਸਵੇਰੇ ਹੋਰ ਦਿਨ ਗੁਜ਼ਰਦੇ ਆ ਤੇ ਗੁਰਜੀਤ ਆ ਜਿਹੜੀ ਉਹ ਕੁੱਖੋਂ ਹਰੀ ਨਹੀਂ ਹੁੰਦੀ। ਉਹ ਬੜੀ ਦਵਾਈ ਦਵੂਈ ਵੀ ਲੈਂਦੀ ਆ, ਦਾਈਆਂ ਦੂਈਆਂ ਕੋਲ ਜਾਂਦੀ ਆ, ਪਰ ਉਹਦੇ ਔਲਾਦ ਨਹੀਂ ਹੁੰਦੀ ਕੋਈ ਤੇ ਉਹ ਨਾ ਡਿਪਰੈਸ਼ਨ 'ਚ ਰਹਿਣ ਲੱਗ ਜਾਂਦੀ ਆ। ਕੋਈ ਵੀ ਬੰਦਾ ਹਨਾ ਜਿਹਦਾ ਦੇਖੋ ਉਹਦੇ ਜੀਵਨ ਸਾਥੀ ਆ, ਉਹਦੇ ਨਾਲ ਗੱਲਾਂ ਬਾਤਾਂ ਨਹੀਂ ਕਰਦਾ, ਸ਼ਰਾਬ ਪੀਂਦਾ, ਕਈ ਵਾਰੀ ਕੁੱਟਦਾ ਮਾਰਦਾ, ਉੱਤੋਂ ਬੱਚਾ ਨਹੀਂ ਹੋਇਆ, ਟੈਨਸ਼ਨ ਤਾਂ ਚਲੋ ਹੁੰਦੀ ਆ। ਤੇ ਇੱਕ ਦਿਨ ਨਾ ਗੁਰਜੀਤ ਦਾ ਜਿਹੜੇ ਘਰ ਵਾਲਾ ਤਾਰੀ ਆ, ਉਹ ਆਪਣੇ ਇੱਕ ਦੋਸਤ ਨੂੰ ਲੈ ਕੇ ਆਉਂਦਾ। ਜਿਹੜਾ ਉਹਦਾ ਉਹ ਦੋਸਤ ਸੀ ਉਹ ਪੁਲਿਸ ਵਾਲਾ ਸੀ। ਚਲੋ ਉਹਦੀ ਪੁਲਿਸ ਦੀ ਹੀ ਵਰਦੀ ਪਾਈ ਹੁੰਦੀ ਆ, ਉਹ ਡਿਊਟੀ ਤੋਂ ਆਇਆ ਹੁੰਦਾ ਤੇ ਐਂ ਆ ਜਾਂਦਾ। ਚਲੋ ਉਹ ਬਹਿੰਦੇ ਆ ਹਨਾ, ਗੁਰਜੀਤ ਨੂੰ ਆਵਾਜ਼ ਮਾਰਦਾ ਤਾਰੀ ਵੀ ਪਾਣੀ ਲੈ ਕੇ ਆ। ਗੁਰਜੀਤ ਪਾਣੀ ਲੈ ਕੇ ਜਾਂਦੀ ਆ, ਫਿਰ ਚਾਹ ਬਣਾਉਂਦੀ ਆ ਤੇ ਉਸ ਤੋਂ ਬਾਅਦ ਉਹ ਕਹਿ ਦਿੰਦਾ ਵੀ ਬਹਿ ਜਾ, ਮੇਰਾ ਦੋਸਤ ਆਇਆ। ਚਲੋ ਗੱਲਾਂ ਬਾਤਾਂ ਚੱਲਦੀਆਂ ਨੇ ਤਾਂ ਗੁਰਜੀਤ ਆ ਜਿਹੜੀ ਉਹ ਆਪਣੇ ਘਰ ਵਾਲੇ ਦੇ ਦੋਸਤ ਨੂੰ ਕਹਿੰਦੀ ਆ ਵੀ ਤੁਸੀਂ ਇਹਨਾਂ ਨੂੰ ਸਮਝਾਓ, ਇਹ ਸ਼ਰਾਬ ਪੀਂਦੇ ਆ, ਸ਼ਰਾਬ ਪੀ ਕੇ ਕਈ ਵਾਰੀ ਲੜਦੇ ਵੀ ਆ, ਵੀ ਇੱਕ ਤਾਂ ਸਾਡੇ ਹਨਾ ਬੱਚਾ ਹੈ ਨਹੀਂ, ਉੱਤੋਂ ਘਰ ਦੀ ਗਰੀਬੀ, ਵੀ ਹੁਣ ਤਾਂ ਘਰ ਦੇ ਆ ਜਿਹੜੇ ਉਹ ਵੀ ਪਾਸਾ ਵੱਟਣ ਲੱਗ ਗਏ ਆ। ਉਹ ਕਹਿੰਦਾ ਕੋਈ ਗੱਲ ਨਹੀਂ ਭਾਬੋ, ਫਿਕਰ ਨਾ ਕਰਿਆ ਕਰ, ਮੇਰੀ ਸੋਹਣੀ ਭਾਬੋ, ਬਣ ਠਣ ਕੇ ਰਿਹਾ ਕਰ, ਕੋਈ ਨਾ ਇਹਦਾ ਸੁਭਾਅ ਹੀ ਆ, ਇਹਨੂੰ ਮੈਂ ਟੋਕੂੰਗਾ। ਚਲੋ ਉਹਦੇ ਮਨ ਨੂੰ ਨਾ ਥੋੜ੍ਹਾ ਹੌਸਲਾ ਹੋਇਆ ਤੇ ਉਹਨੂੰ ਐਂ ਵੀ ਲੱਗਿਆ ਵੀ ਕਿੰਨਾ ਚੰਗਾ ਗਾ ਮੁੰਡਾ। ਉਹ ਕਹਿੰਦਾ ਵੀ ਤੂੰ ਫਿਕਰ ਨਾ ਕਰ, ਇਹਨੂੰ ਮੈਂ ਸਮਝਾਊਂ। ਚਲੋ ਉਹ ਉਸ ਤੋਂ ਬਾਅਦ ਖਾਣਾ ਖੂਣਾ ਖਾਂਦਾ ਤੇ ਖਾਣਾ ਖਾ ਕੇ ਚਲਿਆ ਜਾਂਦਾ। ਤੇ ਜਿਹੜਾ ਉਹਦੇ ਘਰ ਵਾਲਾ ਤਾਰੀ ਹੁੰਦਾ, ਕਹਿੰਦਾ ਵੀ ਬੜੀਆਂ ਮੇਰੇ ਯਾਰ ਪੁਲਸੀਏ ਕੋਲੇ ਮੇਰੀਆਂ ਸਿਫਾਰਸ਼ਾਂ ਲਾਉਂਦੀ ਸੀ। ਉਹ ਕਹਿੰਦੀ ਵੀ ਮੈਂ ਕਿਹਾ ਵੀ ਕੀ ਇਹ ਸਿਫਾਰਸ਼ਾਂ ਕੰਮ ਕਰ ਜਾਣ, ਵੀ ਮੈਂ ਤਾਂ ਤੁਹਾਡੇ ਫਾਇਦੇ ਲਈ ਕਹਿਣੀ ਆ ਵੀ ਆਪਾਂ ਵਧੀਆ ਆਪਸ ਦੇ ਵਿੱਚ ਖੁਸ਼ ਰਹੀਏ। ਪਰ ਉਹ ਕਹਿੰਦਾ ਵੀ ਤੂੰ ਮੇਰੀ ਇੱਕ ਗੱਲ ਸੁਣ ਲਾ, ਮੇਰੀਆਂ ਸ਼ਿਕਾਇਤਾਂ ਲਾਉਣੀਆਂ ਛੱਡ ਦੇ, ਸ਼ਰਾਬ ਤਾਂ ਮੈਂ ਨਾ ਅੱਜ ਛੱਡਾਂ ਨਾ ਛੱਡਾਂ ਕੱਲ੍ਹ। ਪਹਿਲਾਂ ਤਾਂ ਚੱਲ ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਮੈਂ ਉਹੀ ਪੀਣ ਲੱਗ ਗਿਆ। ਹੁਣ ਤਾਂ ਕਹਿੰਦਾ ਮੈਨੂੰ ਬਹੁਤ ਵੱਡੀ ਟੈਨਸ਼ਨ ਆ, ਤੂੰ ਬੰਜਰ ਜਨਾਨੀ ਮੇਰੇ ਪੱਲੇ ਪੈ ਗਈ, ਤੂੰ ਇੱਕ ਔਲਾਦ ਨਹੀਂ ਦੇ ਸਕੀ ਮੈਨੂੰ। ਕਾਫੀ ਕੁਛ ਉਹ ਆਪਦੇ ਘਰ ਵਾਲੀ ਨੂੰ ਬੋਲਦਾ। ਚਲੋ ਉਹ ਬੋਲਦੀ ਨਹੀਂ ਵਿਚਾਰੀ, ਉਹ ਰੋ ਕੇ ਇਸੇ ਤਰ੍ਹਾਂ ਹੀ ਪੈ ਜਾਂਦੀ ਆ। ਹੁਣ ਜਿਹੜਾ ਤਾਰੀ ਆ ਉਹ ਸ਼ਰਾਬ ਇੰਨੀ ਪੀਣ ਲੱਗ ਜਾਂਦਾ ਵੀ ਉਹਦੇ ਘਰ ਦੇ ਉਹ ਤੋਂ ਪਾਸਾ ਵੱਟਣ ਲੱਗ ਜਾਂਦੇ ਆ। ਉਹਦੇ ਸੱਸ ਸਹੁਰਾ ਤੇ ਦਿਓਰ ਦਰਾਣੀ ਅੱਡ ਹੋ ਜਾਂਦੇ ਆ, ਨਣਦ ਦਾ ਉਹਦੀ ਦਾ ਵਿਆਹ ਕਰ ਦਿੰਦੇ ਆ। ਰਹਿ ਜਾਂਦੀ ਆ ਇਕੱਲੀ ਗੁਰਜੀਤ। ਗੁਰਜੀਤ ਤੇ ਤਾਰੀ ਕਦੇ ਲੜ ਪਏ, ਕਦੇ ਬੋਲ ਪਏ, ਇਸੇ ਤਰ੍ਹਾਂ ਉਹਨਾਂ ਦਾ ਸਮਾਂ ਗੁਜ਼ਰਦਾ। ਤੇ ਇੱਕ ਦਿਨ ਨਾ ਤਾਰੀ ਆ ਜਿਹੜਾ ਆਪਣੇ ਪੁਲਿਸ ਵਾਲੇ ਦੋਸਤ ਨੂੰ ਫੇਰ ਲੈ ਕੇ ਆਉਂਦਾ ਤੇ ਚਲੋ ਗੁਰਜੀਤ ਖਾਣਾ ਬਣਾ ਕੇ ਹਟੀ ਸੀ ਤੇ ਉਹਨੂੰ ਕਹਿੰਦਾ ਵੀ ਮੇਰੀ ਗੱਲ ਸੁਣੋ, ਦੇਖ ਮੇਰਾ ਯਾਰ ਆਇਆ ਦੋਸਤ, ਪੁਲਸੀਆ ਯਾਰ, ਇਹ ਖੁਸ਼ ਹੋਣਾ ਚਾਹੀਦਾ, ਇਹਨੂੰ ਨਿਰਾਸ਼ ਨਹੀਂ ਕਰਨਾ। ਉਹ ਕਹਿੰਦੀ ਵੀ ਕੀ ਮਤਲਬ, ਵੀ ਪਹਿਲਾਂ ਜਿੱਦਾਂ ਆਇਆ ਖਾਣਾ ਖਵਾ ਕੇ ਤੋਰਿਆ, ਵੀ ਨਿਰਾਸ਼ ਤਾਂ ਉਹਦੇ ਵੀ ਨਹੀਂ ਕੀਤਾ ਸੀ। ਕਹਿੰਦਾ ਨਹੀਂ, ਮੇਰਾ ਮਤਲਬ ਉਹ ਨਹੀਂ ਸੀ, ਬਸ ਕਹਿੰਦਾ ਇਹਦੇ ਬਹੁਤ ਵੱਡੇ ਅਹਿਸਾਨ ਨੇ, ਇਹਨੇ 50,000 ਰੁਪਈਆ ਦਿੱਤਾ ਮੈਨੂੰ, ਤੇ ਜੇ ਇਹ ਮੈਨੂੰ ਪੈਸੇ ਨਾ ਦੇਵੇ ਤਾਂ ਮੈਂ ਤਾਂ ਮਰ ਜੂੰ ਸ਼ਰਾਬ ਬਿਨਾਂ, ਨਾਲੇ ਜਿਹੜੇ ਲੈਣੇ ਦੇਣੇ ਵਾਲੇ ਮੈਨੂੰ ਕਹਿੰਦੇ ਸੀ ਤੋੜ ਤੋੜ ਖਾਂਦੇ ਸੀ ਉਹ ਇਹਨੇ ਲਾਹੇ ਆ, ਵੀ ਹੁਣ ਜਿਹੜਾ ਕੁਛ ਇਹ ਤੈਨੂੰ ਕਹੂ ਤੂੰ ਉਹ ਕਰ ਲਈ।
ਤੇ ਗੁਰਜੀਤ ਆ ਜਿਹੜੀ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਸਮਝ ਜਾਂਦੀ ਆ ਵੀ ਇਹ ਕੀ ਕਹਿ ਰਿਹਾ। ਉਹ ਕਹਿੰਦੀ, ਤਾਰੀ, ਤੁਸੀਂ ਇਸ ਹੱਦ ਤੱਕ ਗਿਰ ਸਕਦੇ ਹੋ, ਮੈਂ ਤਾਂ ਸੋਚਿਆ ਵੀ ਨਹੀਂ ਸੀ। ਉਹ ਕਹਿੰਦਾ ਵੀ ਤੂੰ ਜ਼ਿਆਦਾ ਨਾ ਸਿਆਣੀ ਨਾ ਬਣ, ਜਿਹੜੇ ਕੰਮ ਤੈਨੂੰ ਮੈਂ ਕਿਹਾ ਤੂੰ ਉਹ ਕਰ, ਚੱਲ ਤੂੰ ਨਹਾ ਧੋ ਕੇ ਆ, ਤਿਆਰ ਹੋ। ਚਲੋ ਉਹ ਨਾ ਚਾਹੁੰਦੇ ਹੋਏ ਵੀ ਨਹਾ ਲੈਂਦੀ ਆ, ਨਹਾ ਕੇ ਤਿਆਰ ਹੋ ਕੇ ਕਮਰੇ 'ਚ ਜਾਂਦੀ ਆ ਤੇ ਉਸ ਤੋਂ ਬਾਅਦ ਤਾਰੀ ਆ ਜਿਹੜਾ ਸ਼ਰਾਬ ਨਾਲ ਰੱਜ ਕੇ ਦੂਜੇ ਕਮਰੇ 'ਚ ਪੈ ਜਾਂਦਾ ਤੇ ਆਪਣੇ ਕਮਰੇ 'ਚ ਉਹ ਆਪਣੇ ਦੋਸਤ ਨੂੰ ਭੇਜ ਦਿੰਦਾ। ਚਲੋ ਸਵੇਰ ਹੁੰਦੀ ਆ, ਉਹਦਾ ਦੋਸਤ ਘਰੋਂ ਚਲਿਆ ਜਾਂਦਾ। ਗੁਰਜੀਤ ਵਿਚਾਰੀ ਉੱਠਦੀ ਆ ਥੱਕੀ ਟੁੱਟੀ ਤੇ ਬਹੁਤ ਨਿਰਾਸ਼ ਹੁੰਦੀ ਆ, ਉਹ ਰੋ ਰਹੀ ਹੁੰਦੀ ਆ, ਉਹਦੀਆਂ ਅੱਖਾਂ ਸੁੱਜੀਆਂ ਹੁੰਦੀਆਂ, ਪਰ ਫਿਰ ਵੀ ਚਲੋ ਉਹ ਕੰਮ ਕਰਦੀ ਆ। ਉਹਦੇ ਘਰ ਵਾਲਾ ਉੱਠਦਾ, ਉੱਠ ਕੇ ਚਾਹ ਮੰਗਦਾ, ਚਲੋ ਚਾਹ ਦਿੰਦੀ ਆ ਤੇ ਉਹ ਕਹਿੰਦੀ ਵੀ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਵੀ ਤੁਸੀਂ ਮੇਰੇ ਨਾਲ ਇੰਨੀ ਮਾੜੀ ਕਰੋਗੇ। ਉਹ ਕਹਿੰਦਾ, ਯਾਰ ਤੂੰ ਐਂ ਕਿਉਂ ਸੋਚਦੀ ਆ, ਕੋਈ ਨਾ, ਆਪਦਾ ਹੀ ਬੰਦਾ ਸੀ ਉਹ, ਮੇਰਾ ਯਾਰ ਸੀ, ਤੂੰ ਐਡੀ ਗੱਲ ਦੀ ਟੈਨਸ਼ਨ ਕਿਉਂ ਕਰਦੀ ਆ? ਚਲੋ ਚੁੱਪ ਕਰ ਜਾਂਦੀ ਆ। ਇਸੇ ਤਰ੍ਹਾਂ ਨਾ ਹੁਣ ਉਹ ਅੰਦਰੋਂ ਅੰਦਰੀ ਟੁੱਟ ਜਾਂਦੀ ਆ, ਉਦਾਸ ਹੋ ਜਾਂਦੀ ਆ। ਪਰ ਉਹਦੇ ਘਰ ਵਾਲਾ ਐਡਾ ਬੇਸ਼ਰਮ ਸੀ ਵੀ ਜਿੱਦਣ ਵੀ ਉਹਦਾ ਦਿਲ ਕਰਦਾ ਸੀ ਉਹ ਆਪਣੇ ਦੋਸਤ ਨੂੰ ਘਰੇ ਬੁਲਾਉਂਦਾ, ਸਾਰੀ ਰਾਤ ਉਹਨੂੰ ਘਰੇ ਰੱਖਦਾ ਤੇ ਸਵੇਰੇ ਉਹ ਚਲਿਆ ਜਾਂਦਾ। ਆਪਣੀ ਸ਼ਰਾਬ ਦੀ ਲੱਤ ਕਰਕੇ ਉਹਨੇ ਆਪਣੇ ਘਰ ਵਾਲੀ ਦੇ ਜਿਸਮ ਦਾ ਸੌਦਾ ਆਪਣੇ ਦੋਸਤ ਨਾਲ ਕਰ ਲਿਆ ਤੇ ਸਭ ਤੋਂ ਘਟੀਆ ਉਹਦਾ ਦੋਸਤ, ਜਿਹਨੇ ਆਪਣੀ ਮਾਵਾਂ ਵਰਗੀ, ਭੈਣਾਂ ਵਰਗੀ ਭਰਜਾਈ ਦੀ ਇੱਜ਼ਤ ਤੱਕੀ। ਇਹੋ ਜਿਹੇ ਦੋਸਤਾਂ ਤੋਂ ਖੈਰ ਪਾਸਾ ਹੀ ਵੱਟਣਾ ਚਾਹੀਦਾ। ਚਲੋ ਸਮਾਂ ਗੁਜ਼ਰਦਾ, ਗੁਰਜੀਤ ਬਿਲਕੁਲ ਉਦਾਸ ਰਹਿੰਦੀ ਆ ਤੇ ਇੱਕ ਦਿਨ ਗੁਰਜੀਤ ਦੀ ਇੱਕ ਪੁਰਾਣੀ ਸਹੇਲੀ ਦਾ ਫੋਨ ਆਉਂਦਾ ਤੇ ਪੁਰਾਣੀ ਸਹੇਲੀ ਨਾਲ ਕਾਫੀ ਗੱਲਾਂ ਕਰਦੀ ਆ ਤੇ ਗੁਰਜੀਤ ਕਹਿੰਦੀ ਵੀ ਮੇਰਾ ਮਨ ਸਹੀ ਨਹੀਂ ਰਹਿੰਦਾ, ਮੈਂ ਉਦਾਸ ਰਹਿੰਦੀ ਆ। ਉਹ ਕਹਿੰਦੀ, ਕਿਉਂ? ਕਹਿੰਦੀ, ਅੜੀਏ ਘਰ ਦੇ ਵਿੱਚ ਪੈਸੇ ਦੀ ਤੰਗੀ ਆ, ਵੀ ਇੱਕ ਔਲਾਦ ਨਹੀਂ ਹੋਈ। ਉਹ ਕਹਿੰਦੀ, ਤੂੰ ਫਿਕਰ ਨਾ ਕਰ, ਔਲਾਦ ਤਾਂ ਕਹਿੰਦੀ ਤੇਰੇ ਹੋ ਜੂਗੀ, ਸਾਡੇ ਨਾ ਨੇੜੇ ਇੱਥੇ ਹਸਪੀਟਲ ਆ, ਇਲਾਜ ਤਾਂ ਕਾਫੀ ਮਹਿੰਗਾ, 4-5 ਲੱਖ ਲੱਗੂ, IVF ਕਰਦੇ ਆ, ਕਹਿੰਦੀ ਬੱਚਾ ਤਾਂ ਤੇਰੇ ਹੋ ਜੂ। ਉਹ ਕਹਿੰਦੀ, ਅੜੀਏ 4-5 ਲੱਖ ਮੈਂ ਕਿੱਥੋਂ ਲਿਆਉਂਗੀ, ਮੇਰੇ ਕੋਲੇ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ। ਤੇ ਉਹ ਕਹਿੰਦੀ ਵੀ ਤੇਰੇ ਘਰੇ ਤਾਂ ਇੰਨੀ ਗਰੀਬੀ ਹੁੰਦੀ ਸੀ ਵੀ ਤੂੰ ਬੜੀਆਂ ਵਧੀਆ ਗੱਲਾਂ ਕਰਦੀ ਆ ਤੇ ਫੋਟੋਆਂ ਫੋਟੋਆਂ ਵੀ ਪਾਉਂਦੀ ਰਹਿਣੀ ਆ ਤੂੰ ਸੋਸ਼ਲ ਮੀਡੀਆ ਤੇ, ਤੇਰੇ ਕੋਲ ਇੰਨਾ ਪੈਸਾ ਕਿੱਥੋਂ ਆਇਆ? ਉਹ ਕਹਿੰਦੀ, ਦੇਖ ਭੈਣੇ, ਜੇ ਤਾਂ ਐਂ ਮਰਨਾ ਗਰੀਬੀ 'ਚ ਤਾਂ ਮਰੀ ਚੱਲ, ਕਈ ਵਾਰੀ ਸਾਨੂੰ ਉਹ ਕੰਮ ਵੀ ਕਰਨੇ ਪੈਂਦੇ ਆ ਜਿਹਦੀ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਹੁੰਦੀ। ਪਰ ਕਹਿੰਦੀ ਇਕੱਲੀ ਜ਼ਮੀਰ ਨੂੰ ਰੱਖ ਕੇ ਕੀ ਕਰਾਂਗੇ, ਪੈਸਾ ਤਾਂ ਚਾਹੀਦਾ ਨਾ ਖੁਸ਼ੀਆਂ ਮਨਾਉਣ ਨੂੰ, ਇੰਜੋਏ ਕਰਨ ਨੂੰ ਸਾਰਿਆਂ ਦਾ ਜੀਅ ਕਰਦਾ। ਕਹਿੰਦੀ, ਦੇਖ ਬਈ, ਮੈਂ ਤਾਂ ਤੈਨੂੰ ਸੱਚ ਦੱਸਣਾ ਚਾਹੁੰਦੀ ਆ ਵੀ ਮੈਂ ਤਾਂ ਮੇਰੇ ਕੋਲ ਹਫ਼ਤੇ ਦੇ ਵਿੱਚ 3 ਬੰਦੇ ਆਉਂਦੇ ਆ ਤੇ ਮੈਨੂੰ ਕੀਮਤ ਦਿੰਦੇ ਆ ਮੇਰੀ, ਮੈਂ ਤਾਂ ਉਹਨਾਂ ਤੋਂ ਪੈਸਾ ਲੈਂਦੀ ਆ। ਜਦੋਂ ਕਹਿੰਦੀ ਫਿਰ ਹੋਰ ਕੋਈ ਕੰਮਕਾਰ ਨਹੀਂ, ਤੇ ਕਹਿੰਦੀ ਮੈਂ ਤਾਂ ਖੁਸ਼ ਰਹਿਣੀ ਆ, ਮੇਰੇ ਕੋਲ ਤਾਂ ਕਿਸੇ ਚੀਜ਼ ਦੀ ਕਮੀ ਨਹੀਂ, ਘਰ ਦੇ ਵਿੱਚ ਹਰ ਇੱਕ ਸਹੂਲਤ ਆ, ਸਾਰਾ ਕੁਝ ਹੈਗਾ ਮੇਰੇ ਕੋਲ। ਤਾਂ ਉਹ ਕਹਿੰਦੀ ਕਿ ਹਾਏ ਤੂੰ ਇਹ ਕੰਮ ਕਰਦੀ ਆ? ਕਹਿੰਦੀ ਫੇਰ ਕੀ ਆ? ਉਹ ਕਹਿੰਦੀ ਵੀ ਤੈਨੂੰ ਲੋਕਾਂ ਤੋਂ ਸ਼ਰਮ ਨਹੀਂ ਆਉਂਦੀ? ਕਹਿੰਦੀ ਲੋਕਾਂ ਨੇ ਕਿਹੜਾ ਰੋਟੀ ਦੇਣੀ ਆ, ਆਉਂਦੀ ਆ, ਸ਼ੁਰੂ ਸ਼ੁਰੂ ਚ ਆਉਂਦੀ ਸੀ, ਕਹਿੰਦੀ ਹੁਣ ਨਹੀਂ ਮੈਨੂੰ ਆਉਂਦੀ। ਇਸ ਤਰ੍ਹਾਂ ਗੱਲਾਂ ਕਰਦੀਆਂ। ਉਹ ਕਹਿੰਦੀ ਵੀ ਜੇ ਤੂੰ ਆਪਣਾ ਇਲਾਜ ਕਰਾਉਣਾ ਨਾ, ਤੈਨੂੰ ਪੈਸਾ ਚਾਹੀਦਾ, ਤਾਂ ਤੂੰ ਐਂ ਕਰ, ਮੇਰੇ ਵਾਲਾ ਕੰਮ ਕਰ ਲੈ, ਪੈਸਾ ਚਾਹੀਦਾ ਤੈਨੂੰ, ਹੋਰ ਤਾਂ ਤੈਨੂੰ ਕੋਈ ਦੇਣੋਂ ਰਿਹਾ ਇਲਾਜ ਵਾਸਤੇ।
ਤੇ ਚੱਲ ਗੁਰਜੀਤ ਨਾ ਜਿਹੜੀ, ਉਹਦਾ ਮਾਈਂਡ ਉਧਰ ਸੋਚਣ ਲੱਗ ਜਾਂਦਾ। ਉਹ ਸੋਚਦੀ ਆ ਵੀ ਮੇਰੇ ਘਰ ਵਾਲੇ ਨੇ ਖੁਦ ਮੇਰੀ ਇੱਜ਼ਤ ਦਾ ਸੌਦਾ ਕੀਤਾ, ਵੀ ਹੁਣ ਮੇਰੀ ਕਿਹੜੀ ਇੱਜ਼ਤ ਰਹਿ ਗਈ, ਵੀ ਕਿਉਂ ਨਾ ਮੈਂ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਲਿਆਵਾਂ, ਵੀ ਹੁਣ ਜਿਹੜੇ ਲੋਕਾਂ ਦੇ ਬਾਰੇ ਮੈਂ ਸੋਚਦੀ ਹਾਂ, ਰਿਸ਼ਤੇਦਾਰਾਂ ਦੇ ਬਾਰੇ ਸੋਚਦੀ ਹਾਂ, ਉਹ ਕਿਹੜਾ ਮੈਨੂੰ ਪੈਸਾ ਦੇ ਕੇ ਜਾਂਦੇ ਆ। ਚਲੋ ਉਹ ਆਪਣੀ ਸਹੇਲੀ ਨੂੰ ਫੋਨ ਕਰ ਦਿੰਦੀ ਹੈ ਤੀਜੇ ਦਿਨ। ਉਹਨੂੰ ਕਹਿੰਦੀ ਠੀਕ ਆ ਵੀ ਤੂੰ ਮੈਨੂੰ ਦੱਸ ਮੈਂ ਕਿੱਥੇ ਆਵਾਂ। ਚਲੋ ਉਹਨੂੰ ਦੱਸ ਦਿੰਦੀ ਆ ਵੀ ਫਲਾਨੀ ਜਗ੍ਹਾ 'ਤੇ ਆ ਜੀਂ। ਹੁਣ ਨਾ ਉਹ ਹਫ਼ਤੇ ਦੇ ਵਿੱਚ 3 ਦਿਨ ਜਾਂਦੀ ਆ, ਬਣ ਠਣ ਕੇ ਟੌਰ ਕੱਢ ਕੇ ਜਾਂਦੀ ਆ। ਇਸੇ ਤਰ੍ਹਾਂ ਬੇਗਾਨੇ ਬੰਦੇ ਉਹਦੇ ਕੋਲ ਆਉਂਦੇ ਆ ਤੇ ਮਤਲਬ ਉਹ ਧੰਦਾ ਸ਼ੁਰੂ ਕਰ ਦਿੰਦੀ ਆ ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਪੈਸਾ ਉਹਨਾਂ ਕੋਲ ਆਉਣ ਲੱਗ ਜਾਂਦਾ। ਉਹ ਆਪਦੇ ਘਰ ਵਾਲੇ ਨੂੰ ਪੈਸਾ ਲਿਆ ਕੇ ਦਿੰਦੀ ਆ। ਉਹਦੇ ਘਰ ਵਾਲਾ ਜਿਹੜਾ ਸਮਝ ਤਾਂ ਸਕਦਾ ਸੀ, ਉਹ ਕਹਿੰਦਾ ਸੀ ਇੰਨੇ ਪੈਸੇ ਕਿੱਥੋਂ ਲਿਆਉਣੀ ਆ? ਤਾਂ ਉਹ ਕਹਿੰਦੀ ਵੀ ਮੇਰੀ ਸਹੇਲੀ ਦਾ ਹੈਗਾ ਬਿਊਟੀ ਪਾਰਲਰ ਆ ਤੇ ਉੱਥੇ ਕਹਿੰਦੀ ਮੈਂ ਕੰਮ ਕਰਦੀ ਆ। ਉਹਦੇ ਘਰ ਵਾਲੇ ਨੂੰ ਵੀ ਪਤਾ ਸੀ ਵੀ ਬਿਊਟੀ ਪਾਰਲਰ ਦੇ ਨਾਮ 'ਤੇ ਕੀ ਚੱਲਦਾ, ਪਰ ਉਹ ਟੋਕਦਾ ਨਹੀਂ ਸੀ ਕਿਉਂਕਿ ਉਹਨੂੰ ਤਾਂ ਪੈਸੇ ਨਾਲ ਮਤਲਬ ਸੀ। ਤੇ ਜਿਹੜਾ ਉਹਦਾ ਪੁਲਿਸ ਵਾਲਾ ਦੋਸਤ ਸੀ, ਉਹ ਵੀ ਆਉਂਦਾ ਰਹਿੰਦਾ ਸੀ, ਘਰੇ ਵੀ ਆ ਜਾਂਦਾ ਸੀ। ਤੇ ਹੁਣ ਗੁਰਜੀਤ ਹੈ ਜਿਹੜੀ, ਉਹਨੇ ਆਪਣੀ ਜ਼ਮੀਰ ਮਾਰ ਦਿੱਤੀ, ਉਹਨੇ ਪੈਸਾ ਕਮਾਉਣਾ ਸ਼ੁਰੂ ਕਰ ਦਿੱਤਾ। ਪੈਸਾ ਉਹ ਇੰਨਾ ਕਮਾ ਲੈਂਦੀ ਆ ਵੀ ਉਹਦੀ ਸਾਰੀ ਗਰੀਬੀ ਚੱਕੀ ਜਾਂਦੀ ਆ। ਹੁਣ ਉਹ ਆਪਦੇ ਪੇਕਿਆਂ ਦੀ ਵੀ ਮਦਦ ਕਰਨ ਲੱਗ ਜਾਂਦੀ ਆ, ਪੈਸੇ ਭੇਜਣ ਲੱਗ ਜਾਂਦੀ ਆ। ਤੇ ਉਹਦੀ ਮਾਂ ਕਹਿ ਦਿੰਦੀ ਆ ਵੀ ਤੁਸੀਂ ਤਾਂ ਭੁੱਖੇ ਮਰਦੇ ਸੀ, ਹੁਣ ਤੁਹਾਡੇ ਕੋਲੇ ਪੈਸਾ ਕਿੱਥੇ ਆਇਆ? ਉਹ ਕਹਿੰਦੀ ਮਾਂ ਮੇਰੀ ਸਹੇਲੀ ਆ ਇੱਕ, ਵੀ ਮੈਂ ਉਹਦੇ ਨਾਲ ਕੰਮ ਕਰਦੀ ਆ, ਵੀ ਉਹਨੂੰ ਬੜੀ ਕਮਾਈ ਆ। ਚਲੋ ਘਰਦਿਆਂ ਨੇ ਤਾਂ ਕਦੇ ਸੋਚਿਆ ਨਹੀਂ ਹੁੰਦਾ ਹਨਾ ਵੀ ਸਾਡਾ ਧੀ ਪੁੱਤ ਕਦੇ ਕਿਸੇ ਇਹੋ ਜਿਹੇ ਕੰਮ ਪਊਗਾ। ਤੇ ਚਲੋ ਇੱਕ ਦਿਨ ਨਾ ਜਿਹੜਾ ਉਹਦੇ ਘਰ ਵਾਲਾ ਗਾ, ਗੁਰਜੀਤ ਦੇ ਘਰ ਵਾਲਾ ਤਾਰੀ, ਉਹਨੂੰ ਕਹਿੰਦਾ ਵੀ ਅੱਜ ਤੂੰ ਟਾਈਮ ਨਾਲ ਮੁੜ ਆਈਂ, ਅੱਜ ਮੇਰੇ ਦੋਸਤ ਨੇ ਆਉਣਾ। ਉਹ ਕਹਿੰਦੀ ਵੀ ਮੈਂ ਤੇਰੇ ਦੋਸਤ ਦਾ ਠੇਕਾ ਨਹੀਂ ਲਿਆ, ਵੀ ਅੱਜ ਤਾਂ ਮੈਂ ਮੁੜਦੀ ਨਹੀਂ ਗੀ, ਅੱਜ ਤਾਂ ਮੈਂ ਉੱਥੇ ਹੀ ਰਹਿਣਾ, ਵੀ ਅੱਜ ਸਾਨੂੰ ਕੰਮ ਜ਼ਿਆਦਾ ਗਾ। ਉਹ ਕਹਿੰਦਾ ਮੈਨੂੰ ਪਤਾ ਹੀ ਆ ਤੇਰਾ ਕਿਹੜਾ ਕੰਮ ਆ, ਤੂੰ ਕੀ ਕੰਮ ਕਰਦੀ ਆ। ਉਹ ਕਹਿੰਦੀ ਵੀ ਤੈਨੂੰ ਕੀ ਪਤਾ? ਉਹ ਕਹਿੰਦਾ ਬਸ ਮੈਨੂੰ ਪਤਾ ਮੈਨੂੰ ਤੂੰ ਧੰਦਾ ਕਰਦੀ ਆ, ਹੋਰ ਤੇਰੇ ਕੋਲੇ ਪੈਸੇ ਕਿੱਥੋਂ ਆਉਂਦੇ ਆ? ਉਹ ਕਹਿੰਦੀ ਚੱਲ ਫਿਰ ਜੇ ਤੈਨੂੰ ਪਤਾ ਹੀ ਆ, ਤੂੰ ਤਾਂ ਕਾਸੇ ਜੋਗਾ ਨਹੀਂ ਹੈਗਾ। ਕਹਿੰਦੀ ਫਿਰ ਮੈਂ ਤਾਂ ਆਪਦਾ ਢਿੱਡ ਭਰਨਾ ਹੀ ਆ, ਆਪਦੇ ਸ਼ੌਂਕ ਪੂਰੇ ਕਰਨੇ ਹੀ ਆ। ਉਹ ਕਹਿੰਦਾ ਫਿਰ ਜਦੋਂ ਤੂੰ ਮੇਰੇ ਯਾਰ ਆਉਂਦਾ ਉਦੋਂ ਤਾਂ ਤੂੰ ਔਖੀ ਹੁੰਦੀ ਆ, ਤੇ ਬਾਹਰ ਵੀ ਤਾਂ ਤੂੰ ਕੰਮ ਕਰਦੀ ਆ। ਉਹ ਕਹਿੰਦੀ ਵੀ ਉਹ ਕਿਹੜਾ ਮੈਨੂੰ ਪੈਸੇ ਦਿੰਦਾ, ਉਹ ਪੈਸੇ ਤੂੰ ਖਾਨਾ ਤੂੰ। ਕਾਫੀ ਉਹਨਾਂ ਦੀ ਬਹਿਸ ਹੁੰਦੀ ਆ। ਤੇ ਉਹ ਕਹਿੰਦੀ ਵੀ ਚੱਲ ਹੁਣ ਜੇ ਤੈਨੂੰ ਪਤਾ ਲੱਗ ਹੀ ਗਿਆ, ਵੀ ਜੇ ਤੈਨੂੰ ਸ਼ਰਮ ਨਹੀਂ ਹੈਗੀ ਤਾਂ ਸ਼ਰਮ ਮੈਨੂੰ ਵੀ ਕੋਈ ਨਹੀਂ। ਚਲੋ ਸ਼ਰੇਆਮ ਨਾ ਇਹ ਕੰਮ ਆ ਜਿਹੜਾ ਸ਼ੁਰੂ ਕਰ ਲੈਂਦੀ ਆ। ਤੇ ਇੱਕ ਦਿਨ ਪਿੰਡ ਦੇ ਕਿਸੇ ਬੰਦੇ ਨੂੰ ਇਸ ਗੱਲ ਦੀ ਖਬਰ ਲੱਗ ਜਾਂਦੀ ਆ, ਕਿਉਂਕਿ ਇੱਕ ਘਰੇ ਰਹਿਣ ਵਾਲੀ ਔਰਤ ਜਦੋਂ ਬਣ ਠਣ ਕੇ ਇਸ ਤਰ੍ਹਾਂ ਬਾਹਰ ਜਾਂਦੀ ਆ, ਲੋਕਾਂ ਦੀ ਤਾਂ ਅੱਖ ਪਛਾਣ ਲੈਂਦੀ ਆ। ਬਾਕੀ ਜਿਹੜੇ ਸ਼ਹਿਰ 'ਚ ਜਾਂਦੀ ਸੀ, ਉੱਥੇ ਪਿੰਡ ਦੇ ਲੋਕਾਂ ਦਾ ਆਉਣ ਜਾਣ ਹੈਗਾ ਸੀ। ਉਹਦੇ ਸਹੁਰੇ ਪਿੰਡ ਦੇ ਵਿੱਚ ਇਹ ਗੱਲ ਉੱਡ ਜਾਂਦੀ ਆ ਵੀ ਇਹ ਗਲਤ ਜਗ੍ਹਾ ਜਾਂਦੀ ਆ, ਗਲਤ ਤਰੀਕੇ ਨਾਲ ਪੈਸਾ ਕਮਾਉਂਦੀ ਆ। ਤੇ ਗੱਲ ਉਹਦੇ ਸੱਸ ਸਹੁਰੇ ਕੋਲ ਵੀ ਪਹੁੰਚ ਜਾਂਦੀ ਆ। ਉਹਦੇ ਸੱਸ ਸਹੁਰਾ ਆਉਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੂੰ ਸਾਡੀ ਇੱਜ਼ਤ ਰੋਲ ਰਹੀ ਆ। ਉਹ ਕਹਿੰਦੀ ਇੱਜ਼ਤ ਤੁਹਾਡੀ ਉਦੋਂ ਨਹੀਂ ਰੁਲੀ ਸੀ ਜਦੋਂ ਤੁਹਾਡਾ ਮੁੰਡਾ ਸ਼ਰਾਬ ਪੀ ਕੇ ਮੈਨੂੰ ਕੁੱਟਦਾ ਸੀ। ਫਿਰ ਉਹ ਸਾਰੀਆਂ ਗੱਲਾਂ ਦੱਸ ਦਿੰਦੀ ਆ। ਉਹ ਕਹਿੰਦੀ ਵੀ ਤੁਹਾਡਾ ਮੁੰਡਾ ਆਪਦੇ ਦੋਸਤ ਨੂੰ ਲਿਆ ਕੇ ਮੇਰੇ ਨਾਲ ਕਮਰੇ 'ਚ ਸਮਾਉਂਦਾ ਰਿਹਾ, ਉਦੋਂ ਤੁਸੀਂ ਕਿੱਥੇ ਗਏ ਸੀ?
ਨਾ ਤਾਂ ਕਹਿੰਦੀ ਮੇਰੇ ਕੋਲੇ ਪੈਸਾ ਸੀ, ਨਾਲੇ ਉੱਤੋਂ ਕਹਿੰਦੀ ਮੈਂ ਆਪਦੀ ਇੱਜ਼ਤ ਦਾ ਸੌਦਾ ਤਾਂ ਕਰ ਹੀ ਚੁੱਕੀ ਸੀ, ਮੈਂ ਤਾਂ ਕਹਿੰਦੀ ਪੈਸਾ ਕਮਾਉਣਾ ਸੀ। ਉਹ ਕਹਿੰਦੀ ਵੀ ਤੂੰ ਸਾਨੂੰ ਪਿੰਡ ਦੇ ਵਿੱਚ ਜਿਉਣ ਜੋਗੇ ਨਹੀਂ ਛੱਡਿਆ, ਪਿੰਡ ਦੇ ਲੋਕ ਗੱਲਾਂ ਕਰਦੇ ਆ। ਉਹ ਕਹਿੰਦੀ ਫਿਰ ਜਿਹੜੇ ਲੋਕ ਗੱਲਾਂ ਕਰਦੇ ਆ ਉਹ ਕਿਹੜਾ ਰੋਟੀ ਦਿੰਦੇ ਆ। ਚਲੋ ਇਹਨਾਂ ਦੀ ਵਾਹਵਾ ਬਹਿਸ ਹੁੰਦੀ ਆ ਤੇ ਉਹਦੇ ਸੱਸ ਸਹੁਰਾ ਕਹਿੰਦੇ ਵੀ ਅੱਜ ਤੋਂ ਬਾਅਦ ਤੂੰ ਸਾਡੀ ਨੂੰਹ ਨਹੀਂ ਤੇ ਅਸੀਂ ਤੇਰੇ ਸੱਸ ਸਹੁਰਾ ਨਹੀਂ। ਉਹ ਕਹਿੰਦੀ ਚੱਲ ਕਹਿਣ ਨੂੰ ਰਿਸ਼ਤਾ ਤੋੜਨਾ ਤਾਂ ਤੋੜ ਦੋ, ਰਿਸ਼ਤਾ ਤਾਂ ਟੁੱਟਦਾ ਨਹੀਂ ਹੁੰਦਾ। ਕਾਫੀ ਬਹਿਸ ਹੁੰਦੀ ਆ ਉਹਨਾਂ ਦੀ। ਚਲੋ ਉਸ ਤੋਂ ਬਾਅਦ ਨਾ ਉਹ ਆਪਣਾ ਇਲਾਜ ਕਰਾਉਂਦੀ ਆ, ਇਲਾਜ ਕਰਵਾਉਂਦੀ IVF, ਕਾਫੀ ਪੈਸਾ ਉਹਨਾਂ ਦਾ ਲੱਗ ਜਾਂਦਾ ਤੇ ਚਲੋ ਉਹ ਪ੍ਰੈਗਨੈਂਟ ਹੋ ਜਾਂਦੀ ਆ। ਪ੍ਰੈਗਨੈਂਟ ਤੋਂ ਹੋਣ ਤੋਂ ਬਾਅਦ 9 ਮਹੀਨੇ ਲੰਘਦੇ ਆ, ਬੈੱਡ ਰੈਸਟ ਹੁੰਦਾ 9 ਮਹੀਨਿਆਂ ਦਾ ਤੇ ਉਹ ਧੰਦਾ ਆਪਦਾ ਛੱਡ ਦਿੰਦੀ ਆ, ਕਿਉਂਕਿ ਡਾਕਟਰ ਨੇ ਬਿਲਕੁਲ ਹੀ ਬੈੱਡ ਰੈਸਟ ਕਹੀ ਸੀ। ਘਰ ਦੇ ਵਿੱਚ ਨਾ ਉਹ ਇੱਕ ਸੰਭਾਲ, ਆਪਣੀ ਸੰਭਾਲ ਤੇ ਇੱਕ ਬੁੜੀ ਰੱਖ ਲੈਂਦੀ ਆ ਤੇ ਚਲੋ 9 ਮਹੀਨਿਆਂ ਬਾਅਦ ਉਹ ਜੋੜੇ ਬੱਚਿਆਂ ਨੂੰ ਜਨਮ ਦਿੰਦੀ ਆ, ਇੱਕ ਮੁੰਡਾ ਤੇ ਇੱਕ ਕੁੜੀ। ਉਹਦੇ ਘਰ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ, ਉਹਨੂੰ ਇੱਕ ਵੱਖਰੇ ਤਰ੍ਹਾਂ ਦਾ ਅਹਿਸਾਸ ਹੁੰਦਾ ਮਾਂ ਬਣ ਕੇ ਤੇ ਉਹ ਆਪਣੇ ਬੱਚਿਆਂ ਨੂੰ ਘੁੱਟ-ਘੁੱਟ ਕੇ ਨਾਲ ਲਾ ਕੇ ਰੱਖਦੀ ਆ। ਤੇ ਹੁਣ ਬੱਚਿਆਂ ਦੀ ਹੈ ਨਾ ਜ਼ਿੰਮੇਵਾਰੀ ਹੁੰਦੀ ਆ ਤੇ ਉਹਦੇ ਘਰ ਵਾਲਾ ਨਾ ਆਪਣੇ ਬੱਚਿਆਂ ਨੂੰ ਬੜਾ ਪਿਆਰ ਕਰਦਾ ਤੇ ਉਹ ਵੀ ਮਤਲਬ ਸ਼ਰਾਬ ਪੀਣੋਂ ਜਿਹੜੀ ਘਟਾ ਦਿੰਦਾ, ਕੀ ਕਹਿਣਾ ਕਦੇ ਪੀ ਲੈਂਦਾ ਨਹੀਂ ਨਾ, ਉਹ ਆਪਦੇ ਘਰ ਵਾਲੀ ਦਾ ਖਿਆਲ ਰੱਖਦਾ, ਬੱਚਿਆਂ ਦਾ ਖਿਆਲ ਰੱਖਦਾ। ਉਹ ਸੋਚਦੀ ਆ ਵੀ ਬੱਚਿਆਂ ਦੇ ਆਉਣ ਨਾਲ ਹੀ ਇੰਨੀਆਂ ਖੁਸ਼ੀਆਂ ਆ ਗਈਆਂ, ਵੀ ਇਹਦਾ ਮਤਲਬ ਅਸੀਂ ਤਾਂ ਗਲਤ ਕਿਤੇ ਤੁਰੇ ਫਿਰਦੇ ਸੀ। ਤੇ ਉਹਦੇ ਘਰ ਵਾਲਾ ਉਹਨੂੰ ਇੱਕ ਦਿਨ ਕਹਿੰਦਾ ਕਿ ਗੁਰਜੀਤ ਮੈਨੂੰ ਮਾਫ ਕਰ ਦੇ, ਮੈਂ ਨਾ ਤੇਰੇ ਜਿਸਮ ਦਾ ਸੌਦਾ ਕੀਤਾ ਵੀ ਉਹ ਜਿਸਮ ਜਿਹਦੀ ਹੈ ਨਾ ਤੇਰੀ ਕੁੱਖ ਚੋਂ ਦੇਖ ਕਿੰਨੀਆਂ ਪਿਆਰੀਆਂ ਦੋ ਰੂਹਾਂ ਦਾ ਜਨਮ ਹੋਇਆ, ਜਿਹੜੀਆਂ ਸਾਡੇ ਭਵਿੱਖ ਦਾ ਸਹਾਰਾ ਬਣਨਗੀਆਂ, ਵੀ ਸਾਡੇ ਕੋਲ ਕਮੀ ਤਾਂ ਕੋਈ ਨਹੀਂ, ਵੀ ਅਸੀਂ ਕਿੱਧਰ ਭਟਕਦੇ ਤੁਰੇ ਫਿਰੇ ਹਾਂ। ਤੇ ਉਹਨੂੰ ਖੁਦ ਨੂੰ ਵੀ ਅਹਿਸਾਸ ਹੁੰਦਾ ਵੀ ਮੈਂ ਹੈ ਨਾ ਆਪਦੀ ਦੇਹ ਨੂੰ ਕਿਵੇਂ ਲੋਕਾਂ ਅੱਗੇ ਪਰੋਸਦੀ ਰਹੀ ਹਾਂ, ਵੀ ਇਹ ਤਾਂ ਆਪਦੇ ਮਨ ਨੂੰ ਜਿੱਧਰ ਮਰਜ਼ੀ ਲਾ ਲਓ, ਵੀ ਪੈਸਾ ਤਾਂ ਮੈਂ ਹੋਰ ਤਰੀਕੇ ਨਾਲ ਵੀ ਕਮਾ ਸਕਦੀ ਸੀ, ਚਲੋ ਘੱਟ ਕਮਾ ਲੈਂਦੀ, ਵੀ ਮੈਂ ਕਿਉਂ ਇਸ ਕੰਮ 'ਚ ਪਈ। ਉਹਨੂੰ ਆਪਣੇ ਆਪ ਨਾਲ ਘਿਰਨਾ ਹੋਣ ਲੱਗ ਜਾਂਦੀ ਹੈ ਤੇ ਉਹਦੇ ਸੱਸ ਸਹੁਰੇ ਦੀਆਂ ਕਈਆਂ ਗੱਲਾਂ ਜਿਹੜੀਆਂ ਉਹਦੇ ਦਿਮਾਗ 'ਚ ਆਉਂਦੀਆਂ ਵੀ ਵਾਕਈ ਉਹ ਮੈਨੂੰ ਸਹੀ ਕਹਿੰਦੇ ਸੀ, ਕਿਉਂਕਿ ਹੁਣ ਇੱਜ਼ਤਦਾਰ ਬੰਦਾ ਤਾਂ ਇਸ ਗੱਲ ਨੂੰ ਲਾਹਨਤ ਹੀ ਪਾਊਗਾ ਨਾ ਵੀ ਆਪਦਾ ਜਿਸਮ ਵੇਚ ਕੇ ਪੈਸੇ ਕਮਾਉਣੇ। ਚਲੋ ਉਹਨੂੰ ਇੰਨਾ ਆਪਣੇ ਬੱਚਿਆਂ ਨਾਲ ਲਗਾਵ ਹੁੰਦਾ ਤੇ ਤਾਰੀ ਨੂੰ ਵੀ ਇੰਨਾ ਆਪਣੇ ਬੱਚਿਆਂ ਨਾਲ ਲਗਾਵ ਹੁੰਦਾ ਵੀ ਉਹ ਵੀ ਸ਼ਰਾਬ ਛੱਡ ਦਿੰਦਾ ਤੇ ਉਹ ਨਾ ਮਤਲਬ ਗੁਰੂ ਘਰ ਜਾਂਦਾ ਤੇ ਉਸ ਤੋਂ ਬਾਅਦ ਨਾ ਉਹ ਇੱਕ ਦੁਕਾਨ ਕਰ ਲੈਂਦਾ ਕੱਪੜੇ ਦੀ, ਬੱਚਿਆਂ ਦੇ ਕੱਪੜਿਆਂ ਦੀ ਦੁਕਾਨ ਕਰਦਾ ਤੇ ਉਹਦਾ ਕੰਮ ਇੰਨਾ ਕੁ ਵਧੀਆ ਚੱਲਦਾ ਵੀ ਉਹ ਦੁਕਾਨ ਵੱਡੀ ਬਣਾ ਲੈਂਦਾ ਤੇ ਸ਼ਹਿਰ 'ਚ ਪਾ ਲੈਂਦਾ ਦੁਕਾਨ। ਤੇ ਹੁਣ ਜਿਹੜੀ ਗੁਰਜੀਤ ਆ ਉਹ ਆਪਣੇ ਬੱਚਿਆਂ ਨੂੰ ਪਾਲਦੀ ਆ। ਉਹਦੀ ਸਹੇਲੀ ਨੇ ਉਹਨੂੰ ਬਹੁਤ ਵਾਰ ਫੋਨ ਕੀਤਾ ਵੀ ਜਿਉਂ ਤੇਰੇ ਬੱਚੇ ਹੋ ਗਏ ਮੁੜ ਕੇ ਤੂੰ ਆਈ ਨਹੀਂ, ਵੀ ਗਾਹਕ ਆਉਂਦੇ ਆ। ਉਹ ਕਹਿੰਦੀ ਨਾ, ਮੈਂ ਤਾਂ ਮਸਾਂ ਗਲਤ ਪਾਸਿਓਂ ਮੁੜੀ ਆ। ਕਹਿੰਦੀ ਉਹ ਰਸਤਾ ਤਾਂ ਇਹੋ ਜਿਹਾ ਵੀ ਨਰਕ ਵੱਲ ਜਾਂਦਾ, ਉੱਥੋਂ ਤਾਂ ਕਹਿੰਦੀ ਇਹੋ ਜਿਹੀ ਦਲਦਲ ਆ ਬੰਦਾ ਨਿਕਲ ਹੀ ਨਹੀਂ ਸਕਦਾ। ਤੇ ਪੈਸੇ ਦਾ ਲਾਲਚ ਵੀ ਸਾਨੂੰ ਆਪਦੀ ਇੱਜ਼ਤ ਤੱਕ ਸੋਚਣ ਨਹੀਂ ਦਿੰਦਾ ਗਾ, ਵੀ ਚਲ ਭਾਵੇਂ ਤੂੰ ਮੈਨੂੰ ਹੈ ਨਾ ਗਲਤ ਰਾਹ 'ਤੇ ਪਾ ਕੇ ਮੇਰਾ ਇਲਾਜ ਕਰਵਾਇਆ, ਵੀ ਮੈਨੂੰ ਅਹਿਸਾਸ ਉਦੋਂ ਹੋਇਆ ਵੀ ਜਦੋਂ ਮੈਂ ਬੱਚਿਆਂ ਦੀ ਮਾਂ ਬਣੀ ਆ, ਵੀ ਮੈਂ ਸੋਚਿਆ ਵੀ ਜਦੋਂ ਮੇਰੇ ਬੱਚੇ ਵੱਡੇ ਹੋਣਗੇ, ਜਦੋਂ ਇਹਨਾਂ ਦੇ ਰਿਸ਼ਤੇ ਹੋਣਗੇ, ਲੋਕ ਇਹਨਾਂ ਨਾਲ ਵਿਚਰਨਗੇ ਤਾਂ ਇਹ ਦੇਖਣ, ਉਹਨਾਂ ਨੂੰ ਪੁੱਛਣਗੇ ਵੀ ਤੇਰੇ ਮਾਂ ਪਿਓ ਕੀ ਕਰਦੇ ਆ, ਵੀ ਮੇਰਾ ਕੰਮ ਤਾਂ ਲਾਹਨਤਾਂ ਭਰਿਆ ਗਾ, ਵੀ ਮੇਰੇ ਬੱਚੇ ਕਿਵੇਂ ਜੀਣਗੇ। ਵੀ ਇਹ ਅਹਿਸਾਸ ਮੈਨੂੰ ਹੋਇਆ ਤੇ ਮੇਰੇ ਘਰ ਵਾਲੇ ਨੂੰ ਵੀ ਇਹ ਅਹਿਸਾਸ ਹੋਇਆ ਵੀ ਬੱਚਿਆਂ ਬਿਨਾਂ ਤਾਂ ਜ਼ਿੰਦਗੀ 'ਚ ਰੌਣਕ ਹੀ ਨਹੀਂ।
ਅਸਲ ਦੇ ਵਿੱਚ ਨਾ ਜਦੋਂ ਇੱਕ ਔਰਤ ਵਿਆਹੀ ਜਾਂਦੀ ਆ ਤਾਂ ਇੱਕ ਮੁੰਡਾ ਵਿਆਹਿਆ ਜਾਂਦਾ, ਘਰ ਦੇ ਵਿੱਚ ਬੱਚੇ ਆ ਜਾਂਦੇ ਆ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਤੇ ਜਦੋਂ ਅਸੀਂ ਜ਼ਿੰਮੇਵਾਰੀਆਂ 'ਚ ਪੈਂਦੇ ਹਾਂ, ਫਿਰ ਸਾਡਾ ਜਿਹੜਾ ਖਿਆਲ ਆ, ਸਾਡਾ ਜੋ ਦਿਮਾਗ ਆ, ਉਹ ਗਲਤ ਪਾਸੇ ਨਹੀਂ ਜਾਂਦਾ। ਪੈਸਾ ਇੱਕ ਇਹੋ ਜਿਹੀ ਚੀਜ਼ ਆ ਜਿਹਦਾ ਮੋਹ ਜੇ ਅਸੀਂ ਜ਼ਿਆਦਾ ਕਰਾਂਗੇ ਤਾਂ ਇਹ ਸਾਨੂੰ ਦਲਦਲ ਦੇ ਵਿੱਚ ਧੱਕ ਸਕਦਾ। ਦੇਖੋ, ਲੋੜਾਂ ਪੂਰੀਆਂ ਕਰਨ ਲਈ ਪੈਸਾ ਕਮਾਉਣਾ ਜ਼ਰੂਰੀ ਆ। ਪੈਸਾ ਕਿੰਨਾ ਮਰਜ਼ੀ ਕਮਾਓ, ਕਮਾ ਸਕਦੇ ਆ, ਪਰ ਪੈਸਾ ਇੱਕ ਨੰਬਰ ਦਾ ਹੋਵੇ, ਕਿਉਂਕਿ ਜਿਸਮ ਵੇਚ ਕੇ ਕਮਾਇਆ ਪੈਸਾ ਜਿਹੜਾ ਉਹ ਆਪਦੇ ਲਈ ਵੀ ਤੇ ਆਪਦੀ ਔਲਾਦ ਲਈ ਵੀ ਇੱਕ ਮਤਲਬ ਮਿਹਣਾ ਬਣਦਾ। ਜਿਹੜੀ ਔਲਾਦ ਆ ਉਹ ਸੋਚਦੀ ਹੈਗੀ ਵੀ ਸਾਡੇ ਮਾਂ ਪਿਓ ਨੇ ਸਾਡੇ ਬਾਰੇ ਸੋਚਿਆ ਨਹੀਂ, ਸਾਡੇ ਫਿਊਚਰ ਬਾਰੇ ਸੋਚਿਆ ਨਹੀਂ। ਇਸ ਕਰਕੇ ਉਹ ਫਿਰ ਕਹਿੰਦੀ ਆ, ਫਿਰ ਉਹ ਆਪਦੀ ਸਹੇਲੀ ਨੂੰ ਫੋਨ ਕਰਕੇ ਸਮਝਾਉਂਦੀ ਆ ਵੀ ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ, ਤੂੰ ਆਪਦੀ ਜ਼ਿੰਦਗੀ 'ਤੇ ਧਿਆਨ ਦੇ, ਐਂ ਤਾਂ ਤੂੰ ਮਰ ਜਾਏਂਗੀ ਪੈਸਾ ਕਮਾਉਂਦੀ ਬੁੜੀ ਹੋ ਕੇ, ਮਗਰੋਂ ਤੈਨੂੰ ਕਿਸੇ ਨੇ ਨਹੀਂ ਪਛਾਣਨਾ। ਵੀ ਜਿਹੜੀ ਇਹ ਦੁਨੀਆਦਾਰੀ ਹੈ ਇਹ ਐਵੇਂ ਨਹੀਂ ਟਿਕੀ ਹੋਈ। ਐਸ਼ ਪ੍ਰਸਤੀਆਂ ਚਾਹੇ ਜਿੰਨੀਆਂ ਮਰਜ਼ੀ ਬਾਹਰ ਕਰ ਲਓ, ਪਰ ਜੋ ਸਕੂਨ ਆਪਦੇ ਘਰ ਦੇ ਵਿੱਚ ਆ, ਪਰਿਵਾਰ ਦੇ ਵਿੱਚ ਆ, ਇੱਕ ਨੰਬਰ ਦਾ ਪੈਸਾ ਕਮਾ ਕੇ ਆ, ਉਹ ਦੁਨੀਆ 'ਤੇ ਕਿਤੇ ਵੀ ਨਹੀਂ। ਫਿਰ ਉਹ ਇੱਕ ਸੁਨੇਹਾ ਦਿੰਦੀ ਆ ਔਰਤਾਂ ਨੂੰ, ਜਿਹੜੀਆਂ ਔਰਤਾਂ ਘਰੋਂ ਮਜਬੂਰ ਹੋ ਕੇ ਜਾਂ ਕਿਸੇ ਹੋਰ ਮਜਬੂਰੀ ਦੇ ਕਾਰਨ ਆਪਣਾ ਸਰੀਰ ਵੇਚ ਕੇ ਪੈਸਾ ਕਮਾਉਂਦੀਆਂ, ਧੰਦਾ ਕਰਦੀਆਂ ਨੇ, ਵੀ ਇਹ ਧੰਦਾ ਤੁਹਾਨੂੰ ਕਦੇ ਵੀ ਸਕੂਨ ਨਹੀਂ ਦੇਊਗਾ। ਤੁਸੀਂ ਆਪਣੀ ਵਿਆਹੁਤਾ ਜ਼ਿੰਦਗੀ ਨੂੰ, ਚਾਹੇ ਤੁਸੀਂ ਕੁਆਰੇ ਹੋ ਤਾਂ ਵਿਆਹ ਕਰਵਾਓ ਤੇ ਆਪਣੇ ਆਪ ਨੂੰ ਆਪਣੇ ਪਰਿਵਾਰ ਦੇ ਲੇਖੇ ਲਾਓ, ਆਪਦੀ ਪਰਿਵਾਰਕ ਜ਼ਿੰਦਗੀ ਦੇ ਵਿੱਚ ਰਹੋ। ਠੀਕ ਆ, ਪਰਿਵਾਰ 'ਚ ਰਹਿ ਕੇ ਵੀ ਇੰਜੋਏ ਕੀਤਾ ਜਾ ਸਕਦਾ, ਪੈਸਾ ਕਮਾਇਆ ਜਾ ਸਕਦਾ, ਪਰ ਕਦੇ ਵੀ ਆਪਣੀ ਇੱਜ਼ਤ ਵੇਚ ਕੇ, ਆਪਣਾ ਜਿਸਮ ਵੇਚ ਕੇ ਪੈਸਾ ਨਾ ਕਮਾਇਓ, ਕਿਉਂਕਿ ਉਹ ਤੁਹਾਨੂੰ ਪੈਸਾ ਥੋੜ੍ਹੇ ਸਮੇਂ ਦੀ ਤਸੱਲੀ ਤੇ ਸਕੂਨ ਤਾਂ ਦੇ ਸਕਦਾ, ਪਰ ਐਂਡ 'ਤੇ ਜਾ ਕੇ ਉਹਨੇ ਤੁਹਾਡੇ ਪਰਿਵਾਰ ਲਈ ਮਿਹਣਾ ਬਣਨਾ ਹੁੰਦਾ। ਇਸ ਤਰ੍ਹਾਂ ਇੱਕ ਗਲਤ ਪਾਸੇ ਤੁਰਿਆ ਇਨਸਾਨ ਕਿਵੇਂ ਦੇਖੋ ਉਹ ਵਾਪਸ ਮੁੜਦੇ ਆ। ਨਹੀਂ ਤਾਂ ਇੱਕ ਵਾਰੀ ਜਿਹੜਾ ਕਿਸੇ ਦਲਦਲ ਦੇ ਵਿੱਚ ਫਸ ਜਾਂਦਾ, ਚਾਹੇ ਉਹ ਧੰਦੇ ਦੀ ਆ, ਚਾਹੇ ਉਹ ਨਸ਼ੇ ਦੀ ਆ, ਉੱਥੋਂ ਨਿਕਲਣਾ ਬੜਾ ਔਖਾ ਹੁੰਦਾ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।